ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਣਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਸਲਵਾਰ ਦੇ ਵਲ ਪਾਉਣ ਦਾ ਤਰੀਕਾ। ਜਿੱਦਾਂ ਕਿ ਮੈਨੂੰ ਕਾਫੀ ਜ਼ਿਆਦਾ ਦੀਦੀ ਪੁੱਛ ਰਹੇ ਸੀਗੇ ਕਿ ਤੁਸੀਂ ਕਿੰਨੇ ਇੰਚ ਤੇ ਵਲ ਪਾਉਂਦੇ ਹੋ, ਜਦੋਂ ਤੁਹਾਡੀ ਸਲਵਾਰ ਘੁੰਮਦੀ ਆ, ਕਿਉਂ ਘੁੰਮਦੀ ਆ ਸਾਡੀ ਸਲਵਾਰ, ਹਨਾ? ਕਿੰਨੇ ਇੰਚ ਤੇ ਅਸੀਂ ਵਲ ਪਾ ਸਕਦੇ ਹਾਂ ਵੀ ਸਾਡੀ ਸਲਵਾਰ ਘੁੰਮੇ ਨਾ, ਜਾਂ ਹੋਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵਲਾਂ ਦੀ ਜਿਹੜੀ ਵੀ ਪ੍ਰੋਬਲਮ ਆਉਂਦੀ ਆ, ਤੇ ਆਪਾਂ ਤੁਹਾਨੂੰ ਵਲ ਪਾ ਕੇ ਦੱਸਦੇ ਹਾਂ ਕਿ ਆਪਾਂ ਕਿੱਦਾਂ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਹੁਣ ਆਪਾਂ ਵਲ ਪਾਉਣ ਲੱਗੇ ਹਾਂ। ਇੱਥੋਂ ਆਪਾਂ ਜਿੱਥੋਂ ਆਸਨ ਦੀ ਆਪਣੀ ਸਿਲਾਈ ਆ, ਆਸਨ ਤੋਂ ਆਪਾਂ 1.25 ਇੰਚ, 1 ਇੰਚ ਆਪਾਂ ਸਪੇਸ ਰੱਖ ਲੈਣੀ ਆ। ਉਸ ਤੋਂ ਬਾਅਦ ਅਸੀਂ ਵਲ ਚੱਕਣੇ ਸ਼ੁਰੂ ਕਰਨੇ ਆ ਇੱਥੇ ਤੋਂ। ਹਾਂਜੀ, ਤੇ ਆਪਾਂ ਜਿਹੜੇ ਇਹ ਵਾਲੇ ਵਲ ਆ, ਇਹ ਪਾ ਲਏ ਹੋਏ ਆ ਕੁੰਦੇ ਦੇ। ਹੁਣ ਅਸੀਂ ਜਿਹੜਾ ਸਾਡਾ ਪੌਂਚੇ ਦਾ ਵਲ ਆ, ਯਾਨੀ ਕਿ ਪੱਲੇ ਦਾ, ਜਿਹੜਾ ਆਪਾਂ ਪੌਂਚੇ ਦੀ ਕਰੀਜ਼ ਦਾ ਵਲ ਹੁੰਦਾ, ਉਹ ਪਾਉਣਾ ਹੁੰਦਾ ਜਦੋਂ, ਠੀਕ ਹੈ, ਆਪਾਂ ਕੀ ਕਰਨਾ ਹੁੰਦਾ ਕਿ ਆਪਣਾ ਜਿਹੜਾ ਪੱਲਾ ਹੈ, ਇਹਨੂੰ ਆਪਾਂ ਫੋਲਡ ਕਰ ਲੈਣਾ ਕੱਪੜੇ ਨੂੰ। ਕੱਪੜੇ ਨੂੰ ਡਬਲ ਫੋਲਡ ਕਰਕੇ ਇਹਦੇ ਸੈਂਟਰ ਦੇ ਵਿੱਚ ਕੱਟ ਲਗਾ ਲੈਣਾ ਇੱਥੋਂ। ਕੱਟ ਲਗਾਉਣ ਤੋਂ ਬਾਅਦ ਹੁਣ ਪਹਿਲਾਂ ਅਸੀਂ ਇੱਕ ਵਲ ਇੱਥੋਂ ਚੱਕਾਂਗੇ, ਫਿਰ ਜਿਹੜਾ ਸਾਡਾ ਦੂਜਾ ਵਲ ਹੋਊਗਾ, ਉਹ ਅਸੀਂ ਸੈਂਟਰ ਵਾਲੇ ਵਲ ਤੋਂ ਚੱਕਣਾ। ਇਹਦੇ ਨਾਲ ਕਿਆ ਹੁੰਦਾ ਕਿ ਸਾਡੀ ਸਲਵਾਰ ਬਿਲਕੁਲ ਵੀ ਘੁੰਮਦੀ ਨਹੀਂ ਆ। ਇਹ ਵਲ ਜਿਹੜਾ ਹੁੰਦਾ ਆ, ਇਹ ਸਾਡਾ 5 ਇੰਚ ਤੋਂ ਲੈ ਕੇ 6 ਇੰਚ ਦੇ ਵਿੱਚ ਆਉਣਾ ਚਾਹੀਦਾ, ਨਾ ਹੀ ਇਹ ਵਲ 5 ਇੰਚ ਤੋਂ ਘੱਟ ਹੋਣਾ ਚਾਹੀਦਾ। ਅਗਰ ਇਹ 5 ਇੰਚ ਤੋਂ ਘੱਟ ਹੋਏਗਾ ਤਾਂ ਫਿਰ ਤੁਹਾਡੀ ਜਿਹੜੀ ਸਲਵਾਰ ਹੈਗੀ ਉਹ ਅੰਦਰ ਨੂੰ ਘੁੰਮੇਗੀ। ਅਗਰ ਤੁਹਾਡਾ ਜਿਹੜਾ ਵਲ ਆ 6 ਇੰਚ ਤੋਂ ਉੱਪਰ ਜਾਊਗਾ, ਇਹ ਵਾਲਾ ਵਲ ਅਗਰ 6 ਇੰਚ ਤੋਂ ਉੱਪਰ ਜਾਊਗਾ, ਠੀਕ ਹੈ ਜੀ, ਤਾਂ ਤੁਹਾਡੀ ਜਿਹੜੀ ਸਲਵਾਰ ਆ ਉਹ ਬਾਹਰ ਨੂੰ ਘੁੰਮੇਗੀ। ਹੁਣ ਅਸੀਂ ਜਿੱਦਾਂ ਇਹ ਵਲ ਪਾਇਆ ਆ, ਇਹ ਦੇਖੋ, ਚੈੱਕ ਕਰੋ, 5.5 ਇੰਚ ਤੇ ਆ ਰਿਹਾ ਸਾਡਾ ਇਹ ਵਲ। 5 ਇੰਚ ਤੋਂ ਲੈ ਕੇ 6 ਇੰਚ ਦੇ ਵਿੱਚ ਇਹ ਵਲ ਹੋਣਾ ਚਾਹੀਦਾ ਆ, ਤਾਂ ਤੁਹਾਡੀ ਸਲਵਾਰ ਬਿਲਕੁਲ ਸਹੀ ਬਣੂਗੀ। ਤੇ ਆਜੋ ਫਿਰ ਆਪਾਂ ਅੱਗੇ ਵਲ ਪਾਉਂਦੇ ਆ। ਹਾਂਜੀ, ਤੇ ਇਹ ਸਾਡੇ ਦੋਨੋਂ ਸਾਈਡ ਦੇ ਜਿਹੜੇ ਵਲ ਆਪਾਂ ਪਾ ਲਏ ਹੋਏ ਆ ਸੇਮ ਜਿੱਦਾਂ ਤੁਹਾਨੂੰ ਦੱਸਿਆ ਉਦਾਂ ਹੀ। ਤੇ ਹੁਣ ਆਪਾਂ ਇਹਦੇ ਨਾਲ ਅਟੈਚ ਕਰਾਂਗੇ ਬੈਲਟ। ਲਓ, ਇਹ ਸਾਡੀ ਬੈਲਟ ਅਟੈਚ ਹੋ ਗਈ ਹੋਈ ਆ, ਵਲ ਸਾਡੇ ਪੈ ਗਏ ਹੋਏ ਆ, ਠੀਕ ਹੈ। ਤੇ ਬਸ ਲਾਸਟ ਸਿਲਾਈ ਰਹਿ ਗਈ ਹੈ ਜਿਹੜੀ ਆਪਾਂ ਇੱਥੋਂ ਬੈਲਟ ਨੂੰ ਦਬਾ ਕੇ ਲਗਾਉਂਦੇ ਹਾਂ, ਹੁਣ ਆਪਾਂ ਉਹ ਲਗਾ ਦਾਂਗੇ। ਤੇ ਦੱਸਿਓ ਜ਼ਰੂਰ ਵੀਡੀਓ ਕਿੱਦਾਂ ਲੱਗੀ, ਤੇ thank you so much.